ਅੱਜ ਆਪਾਂ ਜਿਹੜੀ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਇੱਕ ਉਪਰਾਲਾ ਕੀਤਾ, ਉਹਦਾ ਮੇਨ ਰੀਜ਼ਨ ਇਹ ਹੈ ਕਿ ਤੁਸੀਂ ਦੇਖਿਆ ਹੈ ਅੱਜ ਇੱਥੇ ਸ਼ਾਇਦ ਮੇਰਾ ਖਿਆਲ ਹੈ ਬਹੁਤ ਸਾਰੇ ਪੱਤਰਕਾਰਾਂ ਨੇ ਉਹ ਸਾਰਾ ਮੌਕੇ ਦਾ ਮੰਜ਼ਰ ਵੀ ਆਪਦੇ ਕੈਮਰਿਆਂ ਦੇ ਵਿੱਚ ਕੈਦ ਕੀਤਾ ਹੋਏ ਕਿ ਸਾਡਾ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚੋਂ ਇੱਕ ਕਿਸਾਨ ਜਿਹੜੀਆਂ ਜ਼ਮੀਨਾਂ ਆਬਾਦਕਾਰ ਕਿਸਾਨਾਂ ਦੀਆਂ ਜ਼ਮੀਨਾਂ ਸੀ, ਉਹਨਾਂ ਦੀ ਲੜਾਈ ਲੜ ਰਿਹਾ ਹੈ ਔਰ ਉਹ ਲੜਾਈ ਲੜਦਾ ਲੜਦਾ ਸਾਡਾ ਉਹ ਕਿਸਾਨ ਪਿਛਲੇ ਬਾਈ ਤੇਈ ਦਿਨ ਤੋਂ ਮਰਨ ਵਰਤ ਤੇ ਬੈਠਾ ਹੈ। ਔਰ ਸਰਕਾਰ ਦੀ ਸ਼ਰਮ ਬੇਸ਼ਰਮੀ ਤੇ ਨਿਕੰਮਾਪਣ ਐਡਾ ਵੱਡਾ ਹੈ ਕਿ ਇਹ ਨਵੀਂ ਮੰਗ ਨਹੀਂ ਹੈ। ਤੁਸੀਂ ਸਾਰਿਆਂ ਨੇ ਇਹਨੂੰ ਕਵਰ ਕਰਦੇ ਰਹੇ ਹੋ। ਇੱਥੇ ਆਪਾਂ ਟਹਿਣਾ ਟੀ ਪੁਆਇੰਟ ਤੇ ਬੈਠ ਕੇ ਕਾਫੀ ਸਮਾਂ ਪਹਿਲਾਂ ਇਹ ਮੰਗ ਮਨਾਈ ਹੋਈ ਹੈ, ਤੁਹਾਡੇ ਚੈਨਲਾਂ ਤੇ ਚੱਲੀ ਹੋਈ ਹੈ। ਐਗਰੀਕਲਚਰ ਮਿਨਿਸਟਰ ਉਸ ਸਮੇਂ ਦੇ ਕੁਲਦੀਪ ਧਾਲੀਵਾਲ ਜੀ ਆਪਾਂ ਨੂੰ ਇੱਥੇ ਆ ਕੇ ਵਿਸ਼ਵਾਸ ਦਵਾ ਕੇ ਗਏ, ਵੀਡੀਓ ਬਣੀ ਜਿਹਦੇ 'ਚ ਇਹ ਕਿਹਾ ਕਿ ਆਬਾਦਕਾਰਾਂ ਦੀ ਜੁਮਲਾ ਮੁਸ਼ਤਰਕਾ ਮਾਲਕਣ ਵਾਲੇ ਜਿਹੜੇ ਜ਼ਮੀਨਾਂ ਨੇ ਉਹ ਕਿਸਾਨਾਂ ਦੀਆਂ ਤੇ ਕਿਸਾਨਾਂ ਨੂੰ ਦੇਵਾਂਗੇ, ਉਹ ਕਿਸਾਨਾਂ ਤੋਂ ਨਹੀਂ ਖੋਹੀਆਂ ਜਾਣਗੀਆਂ। ਹੁਣ ਲਗਾਤਾਰ ਆਪਣੇ ਐਮਐਲਏ ਦੇ ਇਸ਼ਾਰੇ ਤੇ ਆਪਣੇ ਕੁਝ ਚਹੇਤਿਆਂ ਨੂੰ ਉਹਨਾਂ ਜ਼ਮੀਨਾਂ, ਕਿਉਂਕਿ ਸਰਕਾਰ ਪਿਛਲੇ ਸਮੇਂ ਦੇ ਵਿੱਚ ਜਦੋਂ ਦੀ ਇਹ ਪ੍ਰੈਸ਼ਰ ਥੱਲੇ ਆਈ ਹੈ, ਇਹ ਸੋਚ ਰਹੀ ਹੈ ਕਿ ਪਾਲਿਸੀ ਬਣ ਜੇ, ਤੇ ਇਹੋ ਜਿਹੇ ਲੋਕ ਨੇ ਜਿਹੜੇ ਬਘਿਆੜ, ਉਹ ਇਹ ਕੋਸ਼ਿਸ਼ ਸ਼ੁਰੂ ਕਰ ਦਿੰਦੇ ਹੁੰਦੇ ਆ ਕਿ ਅਸੀਂ ਆਪਦੇ ਬੰਦੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਜ਼ਮੀਨਾਂ 'ਚ ਫਿੱਟ ਕਰ ਲਈਏ ਤਾਂ ਕਿ ਸਾਡਾ ਉੱਥੇ ਸ਼ੇਅਰ ਬਣ ਜੇ। ਸੋ ਇਸ ਕੋਸ਼ਿਸ਼ ਦੇ ਵਿੱਚੋਂ ਇਹਨਾਂ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਸਾਹਿਬ ਨੇ ਫਿਰੋਜ਼ਪੁਰ ਤੋਂ, ਉਹਨਾਂ ਨੇ ਇਹ ਕਾਰਵਾਈ ਉੱਥੇ ਸ਼ੁਰੂ ਕੀਤੀ ਹੋਈ ਹੈ ਔਰ ਉਹਨਾਂ ਪ੍ਰਸ਼ਾਸਨ ਦੇ ਦਬਾਅ ਪਾ ਕੇ ਪ੍ਰਸ਼ਾਸਨ ਦੇ ਉੱਤੇ ਇੱਕ ਬਿਲਕੁਲ ਕਿਸੇ ਵੀ ਘਟਨਾ ਨਹੀਂ ਕੋਈ ਨਹੀਂ ਵਾਪਰੀ ਉੱਥੇ, ਕਿਉਂਕਿ ਜਦੋਂ ਵੀ ਪੰਤਾਲੀ ਲੱਗਦੀ ਹੈ ਨਾ ਜੀ, ਪੰਤਾਲੀ ਉਦੋਂ ਲੱਗਦੀ ਹੁੰਦੀ ਹੈ ਜਦੋਂ ਪੁਲਿਸ ਇਹ ਲਿਖਦੀ ਹੈ ਕਿ ਇੱਥੇ ਲਾਅ ਐਂਡ ਆਰਡਰ the situation ਹੈ, ਇੱਥੇ ਲੜਾਈ ਹੋ ਸਕਦੀ ਹੈ, ਇੱਥੇ ਬੰਦੇ ਮਰ ਸਕਦੇ ਨੇ, ਉਦੋਂ ਐਸਡੀਐਮ ਉੱਤੇ ਪੰਤਾਲੀ ਲਾ ਦਿੰਦਾ, ਭਾਈ ਇਹਦੇ ਖੇਤ ਦੇ ਵਿੱਚ ਕੋਈ ਵੀ ਨਾ ਵੜੋ। ਇਹੋ ਜਿਹੀ ਕੋਈ ਗੱਲ ਨਹੀਂ। ਇਹ ਜਿਹੜੇ ਜਿਹੜੇ ਆਦਮੀ ਮਰਨ ਵਰਤ ਤੇ ਬੈਠੇ ਨੇ ਉੱਥੇ, ਇਹ ਕੋਈ ਤਾਂ ਤੀਹ ਸਾਲ ਤੋਂ, ਕੋਈ ਚਾਲੀ ਸਾਲ ਤੋਂ, ਕੋਈ ਉਦੋਂ ਵੀ ਪਿੱਛੇ ਸੱਠ ਸੱਠ ਸਾਲ ਤੋਂ ਇਹਨਾਂ ਖੇਤਾਂ ਦੇ ਵਿੱਚ ਆਬਾਦ ਕੀਤੀਆਂ ਨੇ ਜ਼ਮੀਨਾਂ, ਤਾਰੋਂ ਪਾਰ ਦੀਆਂ ਜ਼ਮੀਨਾਂ ਆਬਾਦ ਕੀਤੀਆਂ ਨੇ ਜੰਗਲ ਪੱਟ-ਪੱਟ ਕੇ ਇਹਨਾਂ ਲੋਕਾਂ ਨੇ। ਔਰ ਉਹਨਾਂ ਜ਼ਮੀਨਾਂ ਨੂੰ ਖੋਹਣ ਦੇ ਲਈ ਐਫ ਸੀ ਆਰ ਦੀ ਨੂੰ ਉੱਪਰੋਂ ਤਾਲਮੇਲ ਬਣਾ ਕੇ ਡੀਸੀ ਨੂੰ ਚਿੱਠੀਆਂ ਕਢਵਾ ਕੇ ਕਿ ਫਟਾਫਟ ਇਹ ਪੈਲੀ ਨੂੰ ਬੋਲੀ ਤੇ ਦਿਓ। ਹੁਣ ਜਿਹੜੇ ਵਿਅਕ ਵਿਚਾਰੇ ਵਿਅਕਤੀ ਆਪਦੀ ਰੋਜੀ ਰੋਟੀ ਉੱਥੇ ਸਮਝਦੇ ਨੇ, ਉਹ ਇਦੋਂ ਗਾਹਾਂ ਦਾ ਫਿਰ ਮਤਲਬ ਆਪਦੀ ਮੌਤ ਹੀ ਮਹਿਸੂਸ ਕਰਦੇ ਆ। ਉਹਦੇ 'ਚੋਂ ਵਿਅਕਤੀ ਲਗਾਤਾਰ ਪਿਛਲੇ ਲਗਭਗ ਚੌਵੀ ਪੱਚੀ ਦਿਨ ਤੋਂ ਮਰਨ ਵਰਤੇ ਬੈਠਾ ਸੀ, ਲੇਕਿਨ ਪ੍ਰਸ਼ਾਸਨ ਨੇ ਬਿਲਕੁਲ ਉਹਦੇ ਤੇ ਧਿਆਨ ਨਹੀਂ ਦਿੱਤਾ, ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ ਔਰ ਉਹਦੀ ਸਿਚੁਏਸ਼ਨ ਜਿਹੜੀ ਬਣੀ ਉਹ ਨਾਜ਼ੁਕ ਬਣੀ। ਮੈਂ ਅਗਲੀ ਗੱਲ ਤੁਹਾਡੇ ਧਿਆਨ 'ਚ ਲਿਆਦਾ, ਲਗਾਤਾਰ ਚੰਡੀਗੜ੍ਹ ਬੈਠੇ ਅਫਸਰਾਂ ਦੇ ਧਿਆਨ ਦੇ ਵਿੱਚ ਹਰ ਰੋਜ਼ ਮੇਰੇ ਕੋਲੇ ਜਦੋਂ ਵੀ ਰਿਪੋਰਟ ਆਉਂਦੀ ਸੀ ਖਨੌਰੀ ਬਾਰਡਰ ਤੇ ਬੈਠੇ ਕੋਲੇ, ਨਾਲ ਦੀ ਨਾਲ ਮਤਲਬ ਮੈਂ ਫਾਰਵਰਡ ਕਰਦਾ ਰਿਹਾ ਚੰਡੀਗੜ੍ਹ ਦੇ ਅਧਿਕਾਰੀਆਂ ਨੂੰ ਕਿ ਭਾਈ ਅੱਜ ਉਹਦਾ ਸ਼ੂਗਰ ਲੈਵਲ ਆਏ, ਅੱਜ ਉਹਦਾ ਸ਼ੂਗਰ ਲੈਵਲ ਆਏ, ਅੱਜ ਉਹਦੇ ਗੁਰਦਿਆਂ ਦੀ ਹਾਲਾਤ ਆਏ, ਅੱਜ ਉਹਦੇ ਗੁਰਦਿਆਂ ਦੀ ਹਾਲਾਤ ਆਏ, ਕਿਰਪਾ ਕਰਕੇ ਇਹ ਤੇ ਧਿਆਨ ਦਿਓ। ਔਰ ਇਹ ਕੁਦਰਤੀ ਗੱਲ ਹੈ ਕਿ ਜਿੰਨੀ ਦੇਰ ਤੱਕ ਲੋਕ ਸੰਘਰਸ਼ ਨੂੰ ਤੇਜ਼ ਨਹੀਂ ਕਰਦੇ, ਸ਼ਾਂਤਮਈ ਬੈਠੇ ਲੋਕਾਂ ਦੀ ਗੱਲ ਸੁਣਨ ਨੂੰ ਕੋਈ ਤਿਆਰ ਨਹੀਂ ਹੁੰਦਾ। ਤੁਹਾਨੂੰ ਯਾਦ ਹੋਏਗਾ ਆਪਾਂ ਇੱਥੇ ਫਰੀਦਕੋਟ ਦੇ ਵਿੱਚ ਇੱਕ ਜਿਹੜੇ ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ ਦਿਵਾਉਣ ਲਈ, ਉਹਨਾਂ ਨੂੰ ਪੰਜ ਪੰਜ ਲੱਖ ਰੁਪਈਆ ਦਿਵਾਉਣ ਦੇ ਲਈ ਲਗਾਤਾਰ ਛੇ ਮਹੀਨੇ ਧਰਨਾ ਲਾ ਕੇ ਰੱਖਿਆ ਸੀ ਡੀਸੀ ਫਰੀਦ ਫਰੀਦਕੋਟ ਦੇ ਦਫ਼ਤਰ 'ਚ, ਲੇਕਿਨ ਸੁਣੀ ਨਹੀਂ ਗਈ, ਸ਼ਾਂਤਮਈ ਕਿਸੇ ਨੇ ਨਹੀਂ ਸੁਣੀ। ਜਿੱਦੇ ਜਾ ਕੇ ਟਹਿਣਾ ਟੀ ਪੁਆਇੰਟ ਦੇ ਉੱਤੇ ਰੋਡ ਬਲੌਕ ਕਰਕੇ ਬੈਠੇ, ਉਸੇ ਦਿਨ ਇਹੀ ਸਾਡੇ ਫਰੀਦਕੋਟ ਦੀ ਡੀਸੀ ਬੀਬਾ ਸਾਡੀ ਲੜਕੀ ਆ, ਧੀ ਰਾਣੀ ਆ, ਕੋਈ ਮਾੜਾ ਸ਼ਬਦ ਅਸੀਂ ਨਹੀਂ ਕਿਸੇ ਨੂੰ ਵਰਤਣਾ ਚਾਹੁੰਦੇ, ਲੇਕਿਨ ਉੱਥੇ ਕਹਿ ਕੇ ਆਈ ਫਟਾਫਟ, ਕਹਿੰਦੀ ਬਾਪੂ ਜੀ ਅਸੀਂ ਕਰਦੇ ਹਾਂ ਸਾਰਾ ਕੁਝ। ਇਹਦਾ ਮਤਲਬ ਰਸਤਾ ਹੀ ਇਹ ਰਹਿ ਗਿਆ ਕਿ ਲੋਕ ਸੜਕਾਂ ਤੇ ਬੈਠਣ, ਲੋਕ ਅੰਦੋਲਨ ਨੂੰ ਤੇਜ਼ ਕਰਨ, ਪਬਲਿਕ ਨੂੰ ਪਰੇਸ਼ਾਨੀ ਆਵੇ, ਫਿਰ ਸਰਕਾਰ ਗੱਲ ਸੁਣੇਗੀ। ਸੋ ਇਹ ਹਾਲਾਤ ਸਾਡੀ ਸਰਕਾਰ ਨੇ ਬਣਾਏ ਹੋਏ ਨੇ ਇਹਨਾਂ ਜ਼ਮੀਨਾਂ ਨੂੰ ਖੋਹਣ ਦੇ ਲਈ। ਔਰ ਅਸੀਂ ਤੁਹਾਡੇ ਇਹ ਚੈਨਲ ਦੇ ਮਾਧਿਅਮ ਤੋਂ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਸਾਡੇ ਇਸ ਕਿਸਾਨ ਦੀ ਅਗਰ ਜਾਨ ਦਾ ਧੋਖਾ ਹੁੰਦਾ, ਉਹਦੀ ਉਹਦੀ ਮੌਤ ਹੁੰਦੀ ਹੈ, ਉਹਦੀ ਜ਼ਿੰਮੇਵਾਰ ਸਿੱਧਾ ਸਿੱਧਾ ਡੀਸੀ ਫਰੀਦਕੋਟ ਆਪਣਾ ਫਿਰੋਜ਼ਪੁਰ ਹੋਏਗਾ, ਉੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਹੋਣਗੇ, ਉੱਥੋਂ ਦੀਆਂ ਮੈਡੀਕਲ ਟੀਮਾਂ ਹੋਣਗੀਆਂ, ਇਦੋਂ ਵੀ ਗਾਂਹ ਉੱਥੋਂ ਦਾ ਐਮਐਲਏ ਹੋਏਗਾ, ਜਿਨ੍ਹਾਂ ਨੇ ਇਹ ਸਾਰਾ ਕੁਝ ਸਾਡੇ ਨਾਲ ਵਾਅਦਾ ਕਰਕੇ ਫਿਰ ਇਹਨਾਂ ਲੋਕਾਂ ਦੀਆਂ ਜ਼ਮੀਨਾਂ ਖੋਹਣ ਦੇ ਲਈ ਉਪਰਾਲੇ ਕੀਤੇ ਨੇ।
ਹੁਣ ਉਹਨਾਂ ਦੇ ਹਾਲਾਤ ਕੀ ਨੇ, ਕਿਸ ਤਰ੍ਹਾਂ ਦੇ?
ਦੇਖੋ ਇਸ ਵੇਲੇ ਉਹਨਾਂ ਦਾ ਹਾਲਾਤ ਇਹ ਨੇ ਕਿ ਇੱਥੋਂ ਉਹਨੂੰ ਰੈਫਰ ਕੀਤਾ ਉਹਨਾਂ ਨੇ। ਅੱਜ ਮੈਨੂੰ ਪਤਾ ਲੱਗਿਆ ਇੱਥੇ ਕਿ ਉਸ ਬੰਦੇ ਨੂੰ ਹਾਰਟ ਦੀ ਪ੍ਰੋਬਲਮ ਆਈ ਹੈ, ਅਟੈਕ ਹੋਇਆ ਉਸ ਬੰਦੇ ਨੂੰ। ਤਾਂ ਇਹਦਾ ਮਤਲਬ ਇਹ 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 ਕੇਅਰਲੈਸ ਹੈ, ਬੇਧਿਆਨਗੀ ਹੈ। ਨਹੀਂ ਤਾਂ ਅਗਰ ਡਾਕਟਰ ਲਗਾਤਾਰ ਉਹਦਾ ਕਹਿਤਾ ਧਿਆਨ ਕਰਦਾ ਤਾਂ ਇਹ ਇਹ ਸਮੇਂ ਦੇ ਰਹਿੰਦਿਆਂ ਇਸ ਬੰਦੇ ਦੀ ਟਰੀਟਮੈਂਟ ਹੋ ਕਰਨ ਦੀ ਬਜਾਏ ਅੱਜ ਜੇ ਉਹਦਾ ਇਲਾਜ ਕਰਦੇ ਨੇ, ਅੱਜ ਜੇ ਪ੍ਰਸ਼ਾਸਨਿਕ ਅਧਿਕਾਰੀ ਇਹਦੇ ਤੇ ਮਤਲਬ ਕੁਝ ਕਾਰਵਾਈ ਕਰਨ ਦੀਆਂ ਗੱਲਾਂ ਕਰਦੇ ਨੇ, ਤੇ ਕਿਉਂ ਨਹੀਂ ਉਸ ਬੰਦੇ ਦੇ ਤੰਦਰੁਸਤ ਹੁੰਦਿਆਂ ਕਿਉਂ ਨਹੀਂ ਕੀਤਾ ਗਿਆ? ਸੋ ਇਹਦੇ ਤੇ ਅਸੀਂ ਅੰਦੋਲਨ ਨੂੰ ਹੋਰ ਮਜਬੂਰ ਹੋਵਾਂਗੇ। ਆ ਸਾਡੇ ਨਾਲ ਦੋ ਗੁਆਂਢੀ ਜ਼ਿਲ੍ਹੇ ਖੜੇ ਨੇ, ਮੈਂ ਇਸੇ ਲਈ ਪ੍ਰੈਸ ਕਾਨਫਰੰਸ ਇੱਥੇ ਫਰੀਦਕੋਟ ਰੱਖੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ। ਕਤਈ ਪੰਜਾਬ ਸਰਕਾਰ ਜਾਂ ਫਿਰੋਜ਼ਪੁਰ ਦਾ ਪ੍ਰਸ਼ਾਸਨ ਇਹ ਨਾ ਸੋਚੇ ਕਿ ਵੀ ਆਦਮੀ ਮਰ ਗਿਆ ਤਾਂ ਮਰ ਗਿਆ ਸਹੀ, ਕੀ ਹੋਏਗਾ। ਇਹ ਜ਼ਮੀਨਾਂ ਕਤੇ ਨਹੀਂ ਉਹਨਾਂ ਕਿਸਾਨਾਂ ਦੇ ਕੋਲੋਂ ਖੋਹਣ ਨਹੀਂ ਦੇਵਾਂਗੇ। ਦੂਸਰੇ ਜ਼ਿਲ੍ਹਿਆਂ ਦੀ ਮੈਂ ਡਿਊਟੀ ਲਾਵਾਂਗਾ ਬਾਕਾਇਦਾ, ਪੂਰੀ ਤਾਕਤ ਦੇ ਨਾਲ ਅਸੀਂ ਉੱਥੇ ਉਹਨਾਂ ਜ਼ਿਲ੍ਹਿਆਂ ਨੂੰ ਉੱਥੇ ਝੋਕ ਕੇ ਉਹਨਾਂ ਕਿਸਾਨਾਂ ਦੀ ਜ਼ਮੀਨ ਦਾ ਹੱਕ ਮਾਲਕੀ ਤੋਂ ਉਹਨਾਂ ਨੂੰ ਦਵਾਵਾਂਗੇ।
ਪ੍ਰਧਾਨ ਜੀ, ਅੱਜ ਪੰਜਾਬ ਸਰਕਾਰ ਵੱਲੋਂ ਅ, ਇੱਕ ਐਲਾਨ ਕੀਤਾ ਗਿਆ ਹੈਗਾ ਕਿ ਅਸੀਂ ਨਵੀਂ ਖੇਤੀਬਾੜੀ ਪਾਲਿਸੀ ਲੈ ਕੇ ਆ ਰਹੇ ਹਾਂ ਤੇ ਉਹਦੇ ਵਿੱਚ ਸਾਰੀਆਂ ਫਸਲਾਂ ਤੇ ਐਮਐਸਪੀ ਹੋਏਗੀ, ਹੋਰ ਕਿ- ਅ, ਕਿਸਾਨਾਂ ਦੀ ਪੈਨਸ਼ਨ ਤੇ ਹੋਰ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਗਈਆਂ। ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਦੇਖੋ, ਪੰਜਾਬ ਸਰਕਾਰ ਨੇ ਐਗਰੀਕਲਚਰ ਪਾਲਿਸੀ ਜਿਹੜੀ ਲੈ ਕੇ ਆਂਦੀ ਹੈ, ਮੈਨੂੰ ਲੱਗਦਾ ਜਦੋਂ ਪਹਿਲੀ ਤਾਂ ਗੱਲ ਹੈ ਮੈਂ ਉਹਨੂੰ ਹਜੇ ਪੂਰੀ ਤਰ੍ਹਾਂ ਸਟੱਡੀ ਨਹੀਂ ਕੀਤਾ, ਲੇਕਿਨ ਜਿਹੜੀਆਂ ਮੋਟੀਆਂ-ਮੋਟੀਆਂ ਗੱਲਾਂ ਨੇ ਮੈਂ ਉਹਦੇ ਤੇ ਗੱਲ ਕਰਦਾ। ਐਮਐਸਪੀ ਦੇਵਾਂਗੇ, ਇਹ ਤਾਂ ਮੋਦੀ ਜੀ ਵੀ ਕਹਿੰਦੇ ਰਹੇ ਨੇ, ਐਮਐਸਪੀ ਹੈ, ਐਮਐਸਪੀ ਰਹੇਗਾ, ਐਮਐਸਪੀ ਥਾ, ਉਹੀ ਗੱਲ ਹੋਣਾ ਹੈ। ਮੈਂ ਬੇਨਤੀ ਕਰਨੀ ਚਾਹਣਾ ਹੈ ਕਿ ਐਮਐਸਪੀ ਦੇਣ ਦੀ ਦੇਣ ਦੀ ਗੱਲ ਨਹੀਂ, ਐਮਐਸਪੀ ਦਾ ਅਨਾਉਂਸਮੈਂਟ ਤੇਈ ਫਸਲਾਂ ਤੇ ਆਲਰੇਡੀ ਹੋ ਰਹੀ ਹੈ। ਐਮਐਸਪੀ ਦੇ ਉੱਤੇ ਗਰੰਟੀ ਦਾ ਲਾਅ ਬਣੇ ਸੀ, ਲਾਅ ਮੰਗਦੇ ਆ। ਐਮਐਸਪੀ ਦੀ ਅਨਾਉਂਸਮੈਂਟ ਨਹੀਂ ਇਕੱਲੀ ਮੰਗਦੇ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣੇ, ਪੰਜਾਬ ਸਰਕਾਰ ਬਣਾ ਲੇ, ਜ਼ਿੰਮੇਵਾਰੀ ਚੱਕ ਲੇ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਇੱਕ ਦਾਣਾ ਕਿਸਾਨ ਦਾ ਐਮਐਸਪੀ ਤੋਂ ਉੱਪਰ ਵਿਕਾਵਾਂਗੇ, ਸਾਡੀ ਰਿਸਪੌਂਸਿਬਿਲਟੀ ਹੋਏਗੀ। ਇਹਦੇ ਲਈ ਇਕੱਲਾ ਕਾਨੂੰਨ ਬਣਾ ਦੇਣਾ ਇਹਦੇ ਨਾਲ ਮਸਲਿਆਂ ਦੇ ਹੱਲ ਨਹੀਂ ਹੁੰਦੇ ਹੁੰਦੇ, ਸਰਕਾਰ ਨੂੰ ਇਹ ਕਰਨਾ ਪੈਣਾ ਹੈ। ਅਗਰ ਸਰਕਾਰ ਇਹ ਪੈ ਕਦਮ ਚੱਕਦੀ ਹੈ ਤਾਂ ਡਾਈਵਰਸੀਫਿਕੇਸ਼ਨ ਦੀ ਕਿਵੇਂ ਨਾਲ ਗੱਲਾਂ ਕਰਦੀ ਹੈ? ਡਾਈਵਰਸੀਫਿਕੇਸ਼ਨ ਉਨੀ ਦੇਰ ਤੱਕ ਹੋ ਹੀ ਨਹੀਂ ਸਕਦੀ ਜਿੰਨੀ ਦੇਰ ਤੱਕ ਐਮਐਸਪੀ ਗਰੰਟੀ ਕਾਨੂੰਨ ਸਾਰੀਆਂ ਫਸਲਾਂ ਦੇ ਉੱਤੇ ਨਹੀਂ ਬਣਦਾ। ਇੱਕ ਗੱਲ। ਨੰਬਰ ਦੋ, ਐਮਐਸਪੀ ਜਿੰਨੀ ਸਰਕਾਰ ਨੇ, ਕੇਂਦਰ ਨੇ ਐਲਾਨੀ, ਅਗਰ ਮੰਨ ਲਓ ਵਪਾਰੀ ਖਰੀਦਦਾ, ਵਪਾਰੀ ਉਸ ਰੇਟ ਦੇ ਉੱਤੇ ਨਹੀਂ ਜਾ ਕੇ ਖਰੀਦਦਾ, ਤਾਂ ਉੱਥੇ ਮਾਰਕੀਟ ਕਮੇਟੀ ਦੇ ਰਿਕਾਰਡ ਦੇ ਵਿੱਚ ਦਰਜ ਹੋ ਕੇ ਕਿ ਆ ਇਸ ਰੇਟ ਦੇ ਉੱਤੇ ਇੰਨੀ ਵਪਾਰੀ ਨੇ ਖਰੀਦੀ, ਬਾਕੀ ਜਿਹੜਾ ਘਾਟਾ ਪਿਆ ਉਹ ਪੰਜਾਬ ਸਰਕਾਰ ਆਪਦੀ ਜੇਬ 'ਚੋਂ ਪੂਰਾ ਕਰੇ। ਦੇਖਾਂਗੇ ਕਿੰਨਾ ਚਿਰ ਪੂਰਾ ਕਰਦੇ ਆ। ਪਿੱਛੇ ਕੀ ਹੋਇਆ ਸੀ? ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਮੂੰਗੀ ਖਰੀਦਾਂਗੇ ਔਰ ਪੰਜਾਬ ਦੇ ਵਿੱਚੋਂ ਅੱਜ ਸੈਂਕੜੇ ਕਿਸਾਨ ਤੁਹਾਨੂੰ ਮੈਂ ਰੁਲਦੇ ਫਿਰਦੇ ਦਿਖਾ ਦਿੰਦਾ, ਜਿਹੜੇ ਕਹਿਣਗੇ ਵੀ ਸਾਨੂੰ ਮੂੰਗੀ ਦਾ ਜਿਹੜਾ ਭਾਵ ਅੰਤਰ ਸੀ ਉਹ ਮਿਲਿਆ ਨਹੀਂ। ਔਰ ਦੇਸ਼ ਦੇ ਹੋਰ ਵੀ ਸਟੇਟਾਂ ਦੇ ਵਿੱਚ ਇਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਸਾਨਾਂ ਨੂੰ ਠੱਗਿਆ ਹੀ ਗਿਆ, ਕਿਸਾਨਾਂ ਨਾਲ ਧੋਖਾ ਹੀ ਹੋਇਆ। ਇਹਦੇ ਨਾਲ ਕੋਈ ਬਹੁਤਾ ਵੱਡਾ ਮਤਲਬ ਕਿਸਾਨਾਂ ਨੂੰ ਲਾਭ ਹੋਣ ਵਾਲਾ ਨਜ਼ਰ ਨਹੀਂ ਆ ਰਿਹਾ।
प्रॉपर्टी बेचने और खरीदने के लिए संपर्क करें फेयर डील प्रॉपर्टीज।